ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਆ ਗਈਆਂ ਗੱਬਣਾ ਬਾਈ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਬਾਈ।
ਤੇ ਰੇਟ ਫਿਰ ਪਹਿਲਾਂ ਵੀ ਜਾਇਜ਼ ਹੁੰਦਾ, ਰੇਟ ਅੱਜ ਵੀ ਜਾਇਜ਼ ਹੀ ਹੋਣਗੇ।
ਹਾਂਜੀ ਹਾਂਜੀ, ਅੱਜ ਵੀ ਜਾਇਜ਼ ਹੀ ਰੱਖਾਂਗੇ ਬਾਈ, ਅੱਗੇ ਵੀ ਆਪਾਂ ਹੁਣ ਜਾਇਜ਼ ਹੀ ਸੀਗੇ।
ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਵੀਰੇ ਨਾਮ ਗੁਰਦੇਵ ਸਿੰਘ ਆ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ।
ਨੇੜੇ ਪਿੰਡ ਭੋਡੀ ਵੀ ਨੇੜੇ ਆਪਣੇ, ਰੌਂਤਾ ਵੀ ਆ, ਸਮਾਧ ਵੀ, ਭਗਤਾ ਭਾਈ ਵੀ, ਜਲਾਲ ਵੀ ਬਾਈ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਤਰਤਾਲੀ ਬਵੰਜਾ ਅੱਠ ਤਰਵੰਜਾ ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸਾਹਮਣੇ ਜਿਹੜੀ ਆਪਾਂ ਬੈੜ ਦੇਖ ਰਹੇ ਆ ਫੁੱਲ ਵੱਡੀ, ਕਿਹੜਾ ਸੂਆ ਸੂੰਦੀ ਆ?
ਵੀਰੇ ਦੂਜਾ ਸੂਆ ਸੂੰਦੀ ਆ ਦੁੱਧ।
ਦੂ ਦੂਜਾ ਸੂਆ।
ਹਾਂਜੀ ਹਾਂਜੀ ਬਾਈ, ਪੰਜ ਤੋਂ ਚਾਰ ਦਿਨ ਹੀ ਲਊ ਬਾਈ, ਦੱਸੀ ਜਾਂਦੇ ਤੇ ਲੇਬਰ ਤਿਆਰੀ 'ਚ ਹੀ ਹੈ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ? ਪੰਜ ਤੋਂ ਚਾਰ ਦਿਨਾਂ ਦੀ ਕੱਚੀ ਆ। ਕਿੰਨਾ ਦੁੱਧ ਪਾਇਆ ਪਿਛਲੇ ਸੂਏ?
ਵੀਰੇ ਅਗਲਿਆਂ ਦਾ ਆਪਾਂ ਨੂੰ ਤੀਹ ਬੱਤੀ ਕਿੱਲੇ, ਆਪਾਂ ਅਠਾਈ ਕਿਲੋ ਦੀ ਤਾਂ ਊਟ ਤੇ ਆਪਾਂ ਵੀ ਬੈਠ ਦੇ ਦਿਆਂਗੇ।
ਤੇ ਬਾਈ ਲੇਵੇ ਦੀ ਗੱਲ ਕਰਾਂ, ਪੰਡਾ ਲਾਈ ਫਿਰਦੀ ਆ ਨਾ।
ਹਾਂਜੀ ਹਾਂਜੀ ਬਾਈ, ਪੂਰੀ ਵੱਡੀ ਆ ਬਾਈ, ਕੋਈ ਛੋਟਾ ਨਾ ਮੰਨ ਕੇ ਆਇਓ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਲੈ ਲੇਵੇ ਦੀ ਫਿਟਿੰਗ ਫੂਟਿੰਗ ਚੈੱਕ ਕਰੋ ਬਾਈ, ਬੜੀ ਕਮਾਲ ਆ। ਗੁਲਾਬੀ ਕਰਮ ਵਾਲੇ ਥਣ, ਮਗਰਲਾ ਮੂਹਰਲਾ ਲੇਵਾ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਥਣਾ ਦੇਖੋ ਬਾਈ, ਕੇਲਿਆਂ ਨਾਲ ਦੇ ਥਣਾ। ਬਾਕੀ ਨਾੜਾਂ ਨੂੜਾਂ ਫੁੱਲ ਚੰਗਿਆ ਆ ਗਏ।
ਸੀਲ ਬਹੁਤ, ਸੀਲ ਬਹੁਤ ਆ ਬਾਈ, ਕਿਵੇਂ ਮਰਜ਼ੀ ਬਹਿ ਜਾ ਲੈ, ਐ ਨਹੀਂ ਗੱਲ ਕੋਈ।
ਸਹੀ ਗੱਲ ਆ ਯਾਰ ਹਨਾ, ਠੰਡੀ ਠੰਡੀ ਬਹੁਤ ਆ।
ਹਾਂ, ਕਿਵੇਂ ਮਰਜ਼ੀ ਐ ਦੀ ਬਹਿ ਜਾ।
ਬਾਕੀ ਕੁਆਲਿਟੀ ਬਹੁਤ ਆ ਵੈੜ ਦੀ ਹਨਾ।
ਹਾਂਜੀ ਹਾਂਜੀ ਬਾਈ, ਇੱਥੇ ਬਾਨਾ ਇਹਨੇ ਹਜੇ।
ਹੂੰ ਸਹੀ ਗੱਲ ਆ ਬਾਈ, ਰੰਗ ਰੂਪ ਕੁਆਲਿਟੀ ਫੇਸ ਵਗੈਰਾ ਬੋਦੀ ਬਾਦੀ ਬਾਈ ਫੁੱਲ ਕਮਾਲ ਦੀ ਆ। ਗੁਲਾਬੀ ਕਰਮ ਨੂੰ ਆ ਗਈ ਬੂਥ। ਖੋਲਿਓ ਬਾਈ, ਤੋਰੇ ਮੜੀ ਜਿਹੀ ਖੋਲ ਕੇ। ਬਾਕੀ ਚਮਕ ਵਾਲੀ ਆ ਬਾਈ ਹਨਾ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪੱਖ ਤੋਂ।
ਹਾਂ ਬਾਈ, ਨਹੀਂ ਬਾਈ ਪੂਰੀ ਵੱਡੀ ਆ, ਕੋਈ ਐ ਛੋਟੀ ਮੰਨ ਕੇ ਨਾ ਆਇਓ।
ਹੂੰ ਛੋਟੀ ਜਿਹੀ ਮੰਨ ਕੇ ਨਾ ਲੇਵਾ ਦੇਖੋ, ਪੰਡਾਂ ਲਾਈ ਫਿਰਦੀ ਆ ਕਿ ਨਹੀਂ?
ਰੇਲ ਗਾ ਰੇਲ ਗੱਡੀ ਦੇ ਡੱਬੇ, ਰੇਲ ਗੱਡੀ ਦੇ ਡੱਬੇ ਜਿੱਡੀ ਆ ਵੀਰੇ,
ਸਹੀ ਗੱਲ ਆ, ਰੇਲ ਗੱਡੀ ਦੇ ਡੱਬੇ ਜਿੱਡੀ ਪਈ ਆ ਕਰਮ ਵਾਲੀ, ਚੌੜੀ ਚੂੜੀ ਢਾਂਚਾ ਢੂੰਚਾ, ਤੁਰਦੀ ਤਰਦੀ ਦੇਖੋ ਕਰਮ ਵਾਲੀ, ਮੱਲਾਂ ਵਾਲਾ ਤੋਰਾ ਤੁਰਦੀ ਆ ਕਿ ਨਹੀਂ?
ਓਨੀ ਉੱਚੀ ਆ ਓਨੀ ਲੰਮੀ ਆ ਬਾਈ। ਹਾਂਜੀ ਹਾਂਜੀ
ਸਹੀ ਗੱਲ ਆ ਬਾਈ। ਤੇ ਬਾਈ ਮੁੱਲ ਅੱਗੇ ਵੀ ਜਾਇਜ਼ ਹੁੰਦਾ, ਮੁੱਲ ਅੱਜ ਵੀ ਦੱਸ ਇਹਦਾ ਫਿਰ ਕੀ ਉਹ।
ਬਾਈ, ਜਾਇਜ਼ ਹੀ ਰੱਖਾਂਗੇ ਆਪਾਂ, ਹਜ਼ਾਰ ਘੱਟ ਨੱਬੇ ਮੁੱਲ ਹੈ ਇਹਦਾ ਵੀਰੇ।
ਹੂੰ ਚੱਕੋ ਬਾਈ, ਮੰਨ ਕੇ ਚਲੋ ਉਨਾਨਵੇਂ ਹਜ਼ਾਰ ਰੁਪਏ ਦੀ ਬੈਟ ਦੇ ਦੇਣੀ ਆ ਹੈ।
ਕੋਈ ਲੱਖ, ਹਾਂਜੀ ਹਾਂਜੀ, ਕੋਈ ਲੱਖ ਨਹੀਂ, ਕੋਈ ਪਚਾਨਵੇਂ ਨਹੀਂ, ਕੋਈ ਦਸ ਨਹੀਂ।
ਬਾਕੀ ਯਾਰ ਬਾਈ ਚਮਕ ਬੋਲਦੀ ਆ ਕਿ ਨਹੀਂ?
ਹਾਂਜੀ ਹਾਂਜੀ
ਹੂੰ ਚਮਕ ਦਮਕ ਵਾਲੀ ਆ ਬਾਈ, ਐ ਦੇਖ ਲਓ ਵੀ ਮੱਲਾਂ ਵਾਂਗੂ ਤੁਰਦੀ ਆ। ਲੇਵਾ ਜਿਹੜਾ ਬੜਾ ਕਮਾਲ ਆ, ਫਿਟਨੈਸ ਵਾਲਾ ਲੇਵਾ ਆ ਗਿਆ, ਖੁੱਚਾਂ ਤੋਂ ਆ ਗਿਆ ਤਾਂ। ਥਣਾਂ ਦਾ ਜਿਹੜਾ ਸਾਈਜ਼ ਆ ਬਾਈ, ਇੱਕ ਨੰਬਰ ਥਣ ਆ ਗਿਆ, ਮੁੱਠੀ ਵਾਲਾ ਥਣ ਕਹਿ ਸਕਦੇ ਆ, ਚਾਹੇ ਹੱਥੀ ਚੋਲੋ ਭਾਵੇਂ ਚੋਲੋ ਮਸ਼ੀਨ ਤੇ। ਲੈ ਨਾੜਾਂ ਨੂੜਾਂ ਦੇਖੋ, ਬਾਕੀ ਬਾਈ ਨੇ ਹੱਥ ਮਾਰ ਕੇ ਵੀ ਦਿਖਾ ਦਿੱਤੀ, ਠੰਡੀ ਠੰਡੀ ਬਾਈ ਫੁੱਲ ਲੈ।
ਬਾਈ, ਕਿਵੇਂ ਮਰਜ਼ੀ ਸੀਲ ਆ ਬਾਈ, ਕਿਵੇਂ ਮਰਜ਼ੀ ਝਾਰਾ ਵੀ ਮਾਰ ਦਿੰਦੇ ਆਪਾਂ, ਐ ਨਹੀਂ ਲੈ।
ਲੈ ਬਾਈ ਗੱਬਣ ਦੀ ਧਾਰਾ ਮਾਰੀ। ਸਹੀ ਗੱਲ ਆ ਬਾਈ, ਠੰਡੀ ਠੰਡੀ ਵੀ ਕਰਮ ਵਾਲੀ ਫੁੱਲ ਆ ਗਈ। ਤੇ ਮੁੱਲ ਵੀ ਬਾਈ ਨੇ ਇਹਦਾ ਜਾਇਜ਼ ਰੱਖਿਆ, ਫੁੱਲ ਵਜਣਾ ਬਾਈ, ਫੁੱਲ ਵਜੂਦ ਵਾਲੀ ਭੈੜ ਆ, ਲਿੱਸੀ ਲਾਮੀ ਤੇ ਛੋਟੀ ਮੰਨ ਕੇ ਤਾਂ ਕੋਈ ਆਇਆ ਹੋਈ ਨਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ
ਬਾਕੀ ਫੇਸ ਦੇਖੋ ਲੈ, ਜਵਾਨੀ ਵਾਲਾ।
ਬਾਈ, ਦੂਜਾ ਸੂਆ ਰੀਝ ਨਾਲ ਦੂਜਾ ਸੂਆ ਵੀਰੇ, ਕੋਈ ਤੀਜਾ ਨਹੀਂ, ਕੋਈ ਚੌਥਾ ਨਹੀਂ।
ਠੀਕ ਹੈ ਬਾਈ। ਤੇ ਅੱਗੇ ਬਾਈ ਇਧਰੋਂ ਦੋ ਨੰਬਰ ਤੇ।
ਇਹ ਵੀ ਬਾਈ ਦੂਜਾ ਸੂਆ ਹੀ ਹੈ।
ਦੂਜਾ ਸੂਆ।
ਹਾਂਜੀ।
ਇਹਨੂੰ ਕਿੰਨਾ ਟਾਈਮ ਪਿਆ ਬਾਈ ਸੂਣ ਦਾ?
ਬਾਈ ਇਹ ਛੇ ਤੋਂ ਸੱਤ ਦਿਨ ਲੈ ਜੂਗੀ।
ਛੇ ਤੋਂ ਸੱਤ ਦਿਨ।
ਹਾਂਜੀ ਹਾਂਜੀ, ਬਹੁਤ।
ਕਿੰਨਾ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਬਾਈ ਅਗਲਿਆਂ ਤਾਂ ਆਪਾਂ ਨੂੰ ਪੱਚੀ ਕਿੱਲੇ ਕਹਿ ਕੇ ਦਿੱਤਾ, ਬਾਈ ਕਿਲੋ ਦਾ ਦੁੱਧ ਹੁਣ ਵੀ ਦੇ ਦੂ ਬਾਈ।
ਠੀਕ ਆ।
ਹਾਂਜੀ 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 ਹਾਂਜੀ।
ਲੇਵਾ ਦੇਖੀਏ ਪਹਿਲਾਂ ਤਾਂ ਯਾਰ ਉਹਨਾਂ ਲੈ, ਗੁਲਾਬੀ ਲੇਵਾ, ਗੁਲਾਬੀ ਥਣ ਕਰਮਾਂ ਨੂੰ।
ਠੰਡੀ ਸੀਲ ਬਹੁਤ ਆ ਬਾਈ, ਕਿਵੇਂ ਮਰਜ਼ੀ ਪੈ ਜਾ।
ਸਹੀ ਗੱਲ ਆ, ਲੈ ਥਣ ਥਣ ਬੜਾ ਚੰਗਾ ਆ ਗਿਆ ਨਾ।
ਹਾਂਜੀ ਹਾਂਜੀ
ਨਾੜਾਂ ਨੂੜਾਂ ਦੇਖੋ ਬਾਈ, ਥਣ ਦੇਖੋ, ਸਾਇਜ਼ ਸੂਜ ਨਾ ਲੇਵੇ ਦਾ ਇੱਕ ਨੰਬਰ ਆ ਗਿਆ। ਬਾਕੀ ਰੰਗ ਪ੍ਰਿੰਟ ਬੜਾ ਪਿਆਰਾ ਆ ਗਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ
ਕੱਦ ਵੀ ਬਹੁਤ ਚੰਗਾ ਆ ਗਿਆ ਬਾਈ, ਬਾਹਲੀ ਨਜਾਇਜ਼ ਵੱਡੀ ਵੀ ਨਹੀਂ ਕਹਿ ਸਕਦੇ ਤੇ ਨਾ ਆਪਾਂ ਛੋਟੀ ਗਿਣੀਏ ਇਹਨੂੰ, ਹਨਾ।
ਹਾਂਜੀ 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 ਹਾਂਜੀ।
ਫੁੱਲ ਵਧੀਆ ਕੱਦ ਚ ਆ ਗਿਆ, ਐਚ ਐਫ ਬਰੀਡ ਆ ਗਈ ਬਾਈ। ਤੇ ਬਾਈ ਕਿੰਨੇ ਦਿਨ ਲੈ ਜੂ ਹੁਣ?
ਬਾਈ ਇਹ ਮੰਨ ਲਾ ਛੇ ਤੋਂ ਸੱਤ ਦਿਨ ਲੈ ਜੂ ਹਜੇ। ਆਹ ਸਾਰਾ ਹਜੇ ਨੇ ਲੇਵਾ ਭਰਨਾ ਇੱਥੋਂ ਤੱਕ।
ਛੇ ਤੋਂ ਸੱਤ ਦਿਨਾਂ ਦੀ ਕੱਚੀ ਆ। ਹੂੰ, ਲੇਵਾ ਸਹੀ ਗੱਲ ਆ, ਸਾਰਾ ਇਹਨੇ ਭਰਨਾ ਫੇਰ ਕਰਮਾਂ ਨੇ ਜਾ ਕੇ ਕਿਤੇ ਸੂਣਾਗਾ।
ਹਾਂ ਹਾਂ।
ਬਾਕੀ ਨਾੜਾਂ ਨੂੜਾਂ ਦੇਖੋ ਯਾਰ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਲਓ। ਮੈਂ ਕਹਿੰਦਾ ਇੱਕ ਤਰ੍ਹਾਂ ਦਾ ਜਿਵੇਂ ਕਹਦੀ ਪਾਈਪ ਲਾਈਨ ਲੱਗੀ ਹੁੰਦੀ ਆ ਨਾ, ਆਏ ਆਗੀ। ਤੇ ਖੋਲਿਓ ਬਾਈ ਇਹਨੂੰ ਤੋਰ। ਤੇ ਮੁੱਲ ਬਾਈ ਦੇ ਪਹਿਲਾਂ ਬਾਈ ਵਾਜਬ ਰੇਟ ਹੀ ਹੁੰਦੇ ਆ, ਤੇ ਮੁੱਲ ਬਾਈ ਅੱਜ ਵੀ ਕਹਿੰਦਾ ਫਿਕਸ ਹੀ ਕਰਾਂਗੇ, ਲੈਣ ਦੇਣ ਹੀ ਕਰਨੇ ਆ ਬਾਈ। ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਵੈੜ ਦੀ ਬੜੀ ਚੰਗੀ ਹੈਗੀ। ਤੇ ਰੰਗ ਪ੍ਰਿੰਟ ਜੇ ਗੱਲ ਕਰੀਏ ਬਹੁਤ ਕਮਾਲ ਆ, ਸਨੱਖ ਬਣਾ ਵੈੜ ਚ ਫੁੱਲ ਆ, ਫੁੱਲ ਸਮੀ ਭਲੀ ਆ ਕਿ ਨਹੀਂ ਬਾਈ?
ਤੋਰ ਤੋਰ ਵਿਖਾ। ਹਾਂਜੀ ਹਾਂਜੀ।
ਤੇ ਮੁੱਲ ਬਾਈ ਇਹਦਾ
ਬਾਈ ਚੁਹੱਤਰ ਹਜ਼ਾਰ ਰੁਪਈਆ ਮੁੱਲ, ਕੋਈ ਅੱਸੀ ਨਹੀਂ ਕੋਈ ਪਚਾਸੀ, ਚੁਹੱਤਰ ਹਜ਼ਾਰ ਦੀ ਦੇ।
ਦੇਣ ਲੈਣ ਚੱਕੋ ਬਾਈ, ਨਾ ਅੱਸੀ ਨਾ ਪਚਾਸੀ, ਚੁਹੱਤਰ ਹਜ਼ਾਰ ਰੁਪਏ ਦੀ ਅੱਜ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ ਬਾਈ। ਬੈੜ ਦਾ ਤੋਰਾ ਤਾਰਾ ਚੈੱਕ ਕਰ ਲਓ, ਪੱਧਰ ਪੁੱਧਰ ਬਾਈ ਫੁੱਲ ਆ, ਸਟ੍ਰੇਟ ਆ, ਇਹ ਨਹੀਂ ਹੈਗਾ ਵੀ ਲਿੱਸੜ ਜੀ ਬੈੜ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ। ਬਾਈ ਸੀਲ ਸੂਲ ਪੂਰੀ ਦਿਖਾ ਦੇ, ਐ ਨਹੀਂ ਕੋਈ ਗੱਲ, ਪੂਰੀ ਠੰਡੀ ਸੀਲ ਆ ਯਾਰ, ਐ ਨਹੀਂ ਜਮਾਂ ਲੈ ਰੱਸਾ ਉੱਤੇ ਧਰਿਆ ਵਾ, ਲੈ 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 ਯਾਰ
ਹੂੰ, ਰੱਸਾ ਉੱਤੇ ਧਰਿਆ ਵਾ, ਕੋਈ ਦਿੱਕਤ ਹੀ ਨਹੀਂ ਯਾਰ ਹਨਾ। ਬਾਕੀ ਲੇਵਾ ਦੇਖੋ ਯਾਰ, ਕੱਪੜੇ ਨਾਲ ਦਾ ਲੇਵਾ ਬਾਈ।
ਬਾਈ ਪੂਰੀ ਚੱਕ ਦਾ ਖੁੱਲੀ ਛੱਡੀ ਵੇ ਪੂਰੀ, ਕੋਈ ਗੱਲ ਨਹੀਂ।
ਸਹੀ ਗੱਲ ਆ, ਲੈ ਕੱਪੜੇ ਨਾਲ ਦਾ ਲੇਵਾ ਬਾਈ, ਸਾਰੀਆਂ ਬਲਟਲਾਂ ਕੱਢੂ ਫੇਰ ਜਾ ਕੇ ਤੇ ਕਰਮਾਂ ਨੇ ਸੂਣਾ। ਕੱਚੀ ਆ ਬਾਈ, ਕੱਚੀਆਂ ਵਾਲੇ ਵੀਰ ਨੇ ਇਹਦਾ ਅੱਜ ਮੁੱਲ ਕਰਤਾ। ਮੁੱਲ ਖੈਰ ਬਾਈ ਦੇ ਅੱਗੇ ਵੀ ਜਮਾ ਜਾਇਜ਼ ਹੀ ਹੁੰਦੇ ਹੈਗੇ। ਤੇ ਅੱਗੇ ਬਾਈ ਤਿੰਨ ਨੰਬਰ ਤੇ ਕਾਲੇ ਰੰਗ ਦਾ ਨਗੀਨਾ,
ਇਹ ਕਾਲਾ ਵੀਰੇ ਪਲੂਣ ਬੱਸੀ ਹੈਗੀ ਪਿਓ ਪਿਓ।
ਜਮਾ ਪਿਓਰ ਕਾਲੀ ਕਹਿ ਸਕਦੇ ਆ ਨਾ।
ਹਾਂਜੀ ਹਾਂਜੀ। ਠੰਡੀ ਸੀਲ ਬਹੁਤ ਆ, ਲੇਵਾ ਲੂਵਾ ਵੀਰੇ ਬਹੁਤ ਸਾਫ ਆ।
ਹੂੰ, ਪੰਡਾਂ ਲਾਉਂਦੀ ਤੁਰੀ ਆਉਂਦੀ ਆ ਨਾ।
ਹਾਂਜੀ ਹਾਂਜੀ
ਸਹੀ ਗੱਲ ਆ ਬਈ। ਕੁਆਲਿਟੀ ਕਬੂਲਟੀ ਦੇਖ ਸਕਦੇ ਹੋ ਬਈ ਬੱਸੀ ਦੀ, ਫੇਸ ਦੇਖੋ ਬੜਾ ਪਿਆਰਾ ਆ ਗਿਆ, ਨਿੱਕਾ ਨਿੱਕਾ ਕੰਨ, ਕਾਲੇ ਰੰਗ ਚ ਆ ਜਾਂਦੀ ਹੈ ਬਾਈ। ਵਿੱਚ ਵੀਰਾਂ ਦੀ ਮੰਗ ਹੁੰਦੀ ਹੈ ਵੀ ਕਾਲਾ ਰੰਗ ਚਾਹੀਦਾ। ਤੇ ਜਿਹੜਾ ਇਹਨੂੰ ਲੇਵਾ ਤੇ ਥਣ ਆ ਗਿਆ ਬਾਈ, ਗੁਲਾਬੀ ਆ ਗਿਆ। ਖੋਲਿਓ ਬਾਈ ਇਹਨੂੰ ਵੀ, ਤੋੜ ਦਿਓ ਖੋਲ ਕੇ ਬਾਈ। ਮੈਂ ਕਹਣਾ ਮੂੰਹ ਨੂੰ ਲੇਵਾ ਬਹੁਤ ਸੋਹਣਾ ਕੱਢੀ ਜਾਂਦੀ ਆ ਨਾ, ਕਿਆ ਬਾਤ।
ਹਾਂਜੀ ਹਾਂਜੀ ਹਾਂਜੀ। ਬਾਈ ਉਹਨਾਂ ਹੀ ਮੂਹਰੇ ਉਹਨਾਂ ਹੀ ਮਗਰ, ਪੂਰੀ ਜਾਤ ਵਾਲੀ ਬੱਸੀ, ਐ ਨਹੀਂ ਕ੍ਰੋਸ ਹੋਊਗੀ।
ਹੂੰ, ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਇਹ ਪੰਜ ਤੋਂ ਛੇ ਦਿਨ ਲੈ ਜੂਗੀ।
ਪੰਜ ਤੋਂ ਛੇ ਦਿਨਾਂ ਦੀ ਬਾਈ ਕੱਚੀ ਆ ਬਾਈ।
ਹਾਂਜੀ
ਮੈਂ ਕਹਣਾ ਲੇਵਾ ਨਾ ਇਹੋ ਜਿਹਾ ਹੋਣਾ, ਇਹਨੇ ਮੱਲਾਂ ਅੱਗੋਂ ਤੁਰਨਾ, ਲੱਤਾਂ ਕੱਢ ਕੱਢ ਕੇ ਹਨਾ।
ਹਾਂਜੀ ਹਾਂਜੀ। ਥਾਂ ਥੁਣ ਵੀਰੇ ਬਹੁਤ ਬਹੁਤ ਠੰਡੀ ਸੀਲ ਬਹੁਤ ਆ ਯਾਰ, ਲੈ ਇੱਥੇ ਹੀ ਖੜੀ ਹੈਗੀ।
ਸਹੀ ਗੱਲ ਆ, ਠੰਡੀ ਠੰਡੀ ਦੇਖੋ, ਜਿਵੇਂ ਮਰਜ਼ੀ ਖੜਾ ਲਓ, ਕੋਈ ਦਿੱਕਤ ਨਹੀਂ। ਬਾਕੀ ਖਰਗੋਸ਼ ਦਾ ਬੱਚਾ ਕਹਿ ਲਈਏ ਬਾਈ, ਨਗੀਨਾ ਪੀਸ ਹੀ ਆ ਗਿਆ, ਡਾਇਮੰਡ ਪੀਸ ਕਰਮ ਵਾਲੀ। ਥਣਾ ਥਣਾ ਦੀ ਬਾਹਲੀ ਸਾਫ਼ ਆ ਗਈ, ਖੋਟ ਨਹੀਂ ਕੋਈ ਵਿੱਚ ਸਾਏ ਨਹੀਂ।
ਹਾਂਜੀ ਹਾਂਜੀ। ਮੂੰਹ ਮਾਂ ਦਿਖਾ ਦੇ ਵੀਰੇ, ਵੇਖ ਕਿੰਨਾ ਵਧੀਆ ਮੂੰਹ।
ਮੈਂ ਕਹਿਣਾ ਬਾਈ ਕੁਆਲਿਟੀ ਬੋਲਦੀ ਆ, ਸਮੀ ਭਲੀ ਆ ਅਸਲ ਵਿੱਚ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਲੈਣ ਦੇਣ
ਵੀਰੇ ਆਪਾਂ ਸੱਤਰ ਚੋਂ ਮਾਨ ਤਾਨ ਕਰ ਦਾਂਗੇ, ਕੋਈ ਪਝੱਤਰ ਨਹੀਂ ਕੋਈ ਅੱਸੀ ਨਹੀਂ ਇਹਦਾ ਯਾਰ।
ਸੱਤਰ ਚੋਂ ਚੱਕੋ ਬਾਈ।
ਹਾਂਜੀ।
ਬਾਈ ਕਹਿੰਦਾ ਸੱਤਰ ਹਜ਼ਾਰ ਰੁਪਏ ਚੋਂ ਬਾਈ ਆਪਾਂ ਮਾਨ ਤਾਨ ਕਰਦੇ ਆ, ਕੋਈ ਪਝੱਤਰ ਨਹੀਂ ਤੇ ਕੋਈ ਅੱਸੀ ਨਹੀਂ। ਤੇ ਮੁੱਲ ਬਾਈ ਅੱਗੇ ਵੀ ਜਾਇਜ਼ ਤੇ ਫਿਕਸ ਜੇ ਕਰਦਾ ਹੁੰਦਾ ਮੁੱਲ ਅੱਜ ਵੀ।
ਠੰਡੀ ਸੀਲ ਪੂਰੀ ਆ ਵੀਰੇ, ਐ ਨਹੀਂ ਕੋਈ ਗੱਲ।
ਹੂੰ, ਬਾਕੀ ਯਾਰ ਥਣ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਨਾ, ਥਣ ਬਹੁਤ ਚੰਗਾ ਕੱਢਦੀ ਹੁੰਦੀ ਆ ਬਾਈ ਕਰਮ ਵਾਲੀ।
ਹਾਂਜੀ ਹਾਂਜੀ। ਬਹੁਤ ਥਣ ਵਧੀਆ ਵੀਰੇ।
ਸਹੀ ਗੱਲ ਆ। ਨਾੜਾਂ ਨੂੜਾਂ ਦੇਖੋ ਬਾਈ, ਮੂਹਰ ਨੂੰ ਵੀ ਆਪਾਂ ਚੈੱਕ ਕਰਵਾਉਣ ਵਾਲੇ। ਕੁਆਲਿਟੀ ਦੇਖੋ ਲੇਵੇ ਦੀ ਇੱਕ ਨੰਬਰ ਆ ਗਈ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਆ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ 'ਚ ਕੋਈ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।